ਹੋਈ ਹੈ ਜੀ 151 ਨੰਬਰ, ਕੀ ਹੈ ਸਰ?
ਹਾਂਜੀ, ਕੱਲ੍ਹ ਸਾਨੂੰ ਸੈਂਟਰ ਸੁਪਰਡੈਂਟ ਹੈਗੇ ਪ੍ਰਿੰਸੀਪਲ ਬੁੱਢਾਵਾਲ ਤੋਂ ਹਰਪ੍ਰੀਤ ਕੌਰ, ਉਹਨਾਂ ਦਾ ਸਾਨੂੰ ਇੱਕ ਉਹਨਾਂ ਵੱਲੋਂ ਲੈਟਰ ਮੌਸੂਲ ਹੋਇਆ ਸੀ, ਜਿਹਦੇ ਵਿੱਚ ਕੱਲ੍ਹ ਪਰਸੋਂ ਬੁੱਢਾਵਾਲ ਸਕੂਲ ਵਿਖੇ ਸੋਸ਼ੀਓਲੋਜੀ ਦਾ ਕੰਪਾਰਟਮੈਂਟ ਦਾ ਐਗਜ਼ਾਮ ਰੱਖਿਆ ਸੀ 12th class ਦਾ, ਜਿਹਦੇ ਵਿੱਚ ਅਰਸ਼ਦੀਪ ਸਿੰਘ ਨਾਂ ਦਾ ਮੁੰਡਾ ਜੀ, ਇਹ ਪਾਤੜਾਂ ਦਾ ਰਹਿਣ ਵਾਲਾ, ਜਿਹਨੂੰ ਇੰਪਰਸੋਨੇਟ ਕਰਕੇ ਜੀ ਇੱਕ ਮੁੰਡਾ ਵਿਜੇ ਕੁਮਾਰ ਉਹਦਾ ਪੇਪਰ ਦੇਣ ਆਇਆ ਸੀ, ਜਿਹਨੂੰ ਗੇਟ ਤੇ ਐਂਟਰੈਂਸ ਦੌਰਾਨ ਫਲਾਈਂਗ ਨੇ ਫੜ ਲਿਆ ਤੇ ਫਿਰ ਉਹਦੀ ਸ਼ਨਾਖਤ ਕਰਕੇ ਸਾਨੂੰ ਲੈਟਰ ਮੌਸੂਲ ਹੋਇਆ ਸੀ ਤੇ ਉਹਦੇ ਖਿਲਾਫ ਅਸੀਂ ਉਹਨਾਂ ਦੋਨਾਂ ਦੇ ਖਿਲਾਫ, ਅਰਸ਼ਦੀਪ ਸਿੰਘ ਤੇ ਜਿਹੜਾ ਵਿਜੇ ਕੁਮਾਰ ਜਿਹੜਾ ਐਗਜ਼ਾਮ ਦੇਣ ਆਇਆ ਸੀ, ਦੋਨਾਂ ਦੇ ਖਿਲਾਫ BNS ਦੀਆਂ ਵੱਖ-ਵੱਖ ਧਾਰਾਵਾਂ ਜਿਵੇਂ ਕਿ 319 ਜਿਮਨ 2, 318 ਜਿਮਨ 4, 62 ਅਤੇ 61 ਜਿਮਨ 1 ਦੇ ਵਿੱਚ ਮੁਕੱਦਮਾ ਦਰਜ ਕਰਦੇ ਆ ਜੀ।
ਸਰ, ਕੀ ਕੁਝ ਕਾਰਵਾਈ ਹੋਵੇਗੀ ਇਸ ਦੇ ਉੱਪਰ? ਔਰ ਐਡਮਿਟ ਕਾਰਡ ਜੋ ਸੀਗਾ, ਇਹ ਡੁਪਲੀਕੇਟ ਬਣਿਆ ਹੋਇਆ ਸੀ ਜਾਂ ਕਿਵੇਂ, ਕਿੱਥੋਂ ਬਣਾਇਆ ਸੀ?
ਹਾਂਜੀ, ਇਹ ਐਡਮਿਟ ਕਾਰਡ ਡੁਪਲੀਕੇਟ ਬਣਿਆ ਸੀ, ਬਾਕੀ ਤਫਤੀਸ਼ ਚੱਲ ਰਹੀ ਹੈ ਜੀ। ਇੱਕ ਬੱਚਾ ਐਪਰੀਹੈਂਡ ਕਰ ਲਿਆ ਸੀ ਤੇ ਬਾਕੀ ਜਿਹੜਾ ਦੂਜਾ ਬੰਦਾ ਉਹਨਾਂ ਦੇ ਵੀ ਅਰੈਸਟ ਪਾ ਕੇ ਤੇ ਇਹਦੀ ਡੂੰਘਾਈ 'ਚ ਤਫਤੀਸ਼ ਕੀਤੀ ਜਾਊਗੀ।
ਕਿੱਥੇ ਦੇ ਰਹਿਣ
ਬੱਚਾ ਬਾਲਗ ਸੀਗਾ ਜੀ ਜਿਹੜਾ ਪੇਪਰ ਦੇਣ ਆਇਆ ਸੀ?
ਹਾਂਜੀ, ਬਿਲਕੁਲ, ਦੋਨੇ ਜਣੇ ਬਾਲਗ ਨੇ ਜੀ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜੀ ਜਿਹੜਾ ਪੇਪਰ ਦੇਣ ਆਇਆ ਸੀ ਵਿਜੇ ਕੁਮਾਰ, ਇਹ ਘੜਿਆਲ ਪਿੰਡ ਹੈ ਜੀ ਸੰਗਰੂਰ ਦਾ, ਉੱਥੋਂ ਰਹਿਣ ਵਾਲਾ, ਤੇ ਜਿਹੜਾ ਦੂਜਾ ਮੁੰਡਾ ਉਹ ਪਾਤੜਾਂ ਸ਼ਹਿਰ ਦਾ ਰਹਿਣ ਵਾਲਾ ਜੀ।
ਕੋਈ ਅਰੈਸਟ ਵਗੈਰਾ ਵੀ ਹੋਈ ਹੈ?
ਹਾਂਜੀ, ਜਿਹੜਾ ਮੁੰਡਾ ਉਦੋਂ ਮੌਕੇ ਤੇ ਫੜਿਆ ਗਿਆ ਉਦੋਂ ਉਹਨੂੰ ਐਪਰੀਹੈਂਡ ਕਰ ਲਿਆ ਸੀ, ਨਾਲ ਦੀ ਨਾਲ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।
ਵਿਜੇ ਕੁਮਾਰ ਦਾ ਕੋਈ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕੋਈ ਪੇਪਰ ਜਾਂ ਕੋਈ ਇਸ ਤਰ੍ਹਾਂ ਦੇ ਐਗਜ਼ਾਮ ਦਿੱਤੇ?
ਨਹੀਂ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਚੱਲ ਰਿਹਾ ਜੀ।